ਪੰਜਾਬੀਆਂ ਤੇ ਸਿੱਖ ਕੌਮ ਦੀ ਇਤਿਹਾਸ ਦੇ ਪੰਨਿਆਂ ਉੱਤੇ ਵਿਸ਼ੇਸ਼ ਤੌਰ ਤੇ ਇਸ ਗੱਲੋਂ ਅਹਿਮੀਅਤ ਰਹੀ ਹੈ ਕਿ ਉਹਨਾਂ ਦੀ ਸਰੀਰਕ ਤੰਦਰੁਸਤੀ ਅਤੇ ਜੁੱਸੇ ਦਾ ਜ਼ੋਰ ਦੁਨੀਆ ਵਿੱਚ ਮੰਨਿਆ ਜਾਂਦਾ ਰਿਹਾ ਹੈ। ਬੇਸ਼ੱਕ ਸਮੇਂ ਦੇ ਨਾਲ-ਨਾਲ ਇਸ ਰੁਝਾਨ ਵਿੱਚ ਤਬਦੀਲੀ ਵੀ ਆਈ ਹੈ, ਪਰ ਹੁਣ ਵੀ ਕਈ ਅਜਿਹੇ ਸਿੱਖ ਨੌਜਵਾਨ ਮੌਜੂਦ ਨੇ ਜੋ ਆਪਣੇ ਜੁੱਸੇ ਅਤੇ ਤੰਦਰੁਸਤੀ ਸਦਕਾ ਵੱਡੇ ਪੱਧਰ ਉੱਤੇ ਨਾਂ ਬਣਾ ਰਹੇ ਨੇ ਆਪਣਾ ਅਤੇ ਆਪਣੇ ਖਿੱਤੇ ਦਾ ਨਾਂ ਚਮਕਾ ਵੀ ਰਹੇ ਨੇ। ਇਸੇ ਲੜੀ ਵਿੱਚ ਇੱਕ ਬਹੁਤ ਹੀ ਉੱਭਰਵਾਂ ਨਾਂ ਸਾਹਮਣੇ ਆਉਂਦਾ ਹੈ, ਕਾਰਜ ਵਿਰਕ, ਜੋ ਕਿ ਭਾਰਤ ਦਾ ਕੌਮੀ ਪੱਧਰ ਉੱਤੇ ਆਰਮ ਰੈਸਲਿੰਗ ਭਾਵ ਪੰਜਾ ਲੜਾਉਣ ਦਾ ਚੈਂਪੀਅਨ ਹੈ ਅਤੇ ਆਪਣੇ ਇਸੇ ਜ਼ੋਰ ਸਦਕਾ ਉਸਨੇ ਦੁਨੀਆ ਭਰ ਵਿੱਚ ਵੀ ਆਪਣੇ ਲਈ ਇੱਕ ਮਾਣ ਮੱਤਾ ਮੁਕਾਮ ਹਾਸਲ ਕੀਤਾ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਕਾਰਜ ਵਿਰਕ ਨਾਂ ਦੇ ਇਸ ਪ੍ਰਤਿਭਾਸ਼ਾਲੀ ਸਿੱਖ ਨੌਜਵਾਨ ਦੀ ਖੇਡ ਬਾਰੇ। ਆਰਮ ਰੈਸਲਿੰਗ ਯਾਨੀ ਕਿ ਪੰਜਾ ਲੜਾਉਣ ਤੇ ਬਾਹਾਂ ਦੀ ਤਾਕਤ ਅਜ਼ਮਾਉਣ ਵਾਲੀ ਇਸ ਖੇਡ ਦਾ ਪੇਸ਼ੇਵਰ ਰੂਪ ਭਾਰਤ ਵਿੱਚ ਵੀ ਚੱਲਦਾ ਹੈ ਅਤੇ ਭਾਰਤ ਵਿੱਚ ਪ੍ਰੋ ਪੰਜਾ ਲੀਗ ਵੀ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕਰਵਾਈ ਜਾ ਰਹੀ ਹੈ। ਇਸੇ ਲੀਗ ਰਾਹੀਂ ਇਹ ਸਿੱਖ ਨੌਜਵਾਨ ਕਾਰਜ ਵਿਰਕ ਵੱਡੇ ਮੰਚ ਉੱਤੇ ਉੱਭਰਿਆ ਹੈ ਅਤੇ ਉਸ ਨੇ ਪਿਛਲੇ ਦਿਨੀਂ ਇਸੇ ਲੜੀ ਤਹਿਤ ਚੈਂਪੀਅਨ ਖਿਡਾਰੀਆਂ ਦਾ ਵੀ ਚੈਂਪੀਅਨ ਬਣਨ ਦਾ ਮਾਣ ਹਾਸਲ ਕੀਤਾ, ਜਦੋਂ ਉਸਨੇ ਰੋਹਤਕ ਰਾਊਡੀਜ਼ ਫਰੈਂਚਾਈਜ਼ ਟੀਮ ਵੱਲੋਂ ਖੇਡਦੇ ਹੋਏ ਧੀਰਜ ਸਿੰਘ ਨੂੰ ਹਰਾਇਆ ਅਤੇ ਪੰਜ ਰਾਊਂਡ ਦੇ ਮੁਕਾਬਲੇ ਵਿੱਚ 3-0 ਨਾਲ ਹਰਾ ਕੇ ਇੱਕ ਵੱਡੀ ਜਿੱਤ ਦਰਜ ਕੀਤੀ ਅਤੇ ਚੈਂਪੀਅਨ ਖਿਡਾਰੀਆਂ ਦਾ ਵੀ ਚੈਂਪੀਅਨ ਹੋਣ ਦਾ ਮਾਣ ਹਾਸਲ ਕੀਤਾ। ਤੁਹਾਨੂੰ ਦੱਸ ਦਈਏ ਕਿ ਕਾਰਜ ਵਿਰਕ ਗੁਆਂਢੀ ਸੂਬੇ ਹਰਿਆਣੇ ਦੇ ਨਾਲ ਸੰਬੰਧਿਤ ਹੈ ਅਤੇ ਹਰਿਆਣਾ ਜਿੱਥੋਂ ਕਿ ਆਮ ਤੌਰ ਤੇ ਕਾਫੀ ਸਾਰੇ ਪਹਿਲਵਾਨ ਅਤੇ ਮੁੱਕੇਬਾਜ਼ ਖੇਡਾਂ ਦੇ ਮੈਦਾਨ ਵਿੱਚ ਆਉਂਦੇ ਰਹੇ ਨੇ, ਉੱਥੇ ਹੀ ਕਾਰਜ ਵਿਰਕ ਹਰਿਆਣੇ ਵਿੱਚੋਂ ਉੱਭਰਿਆ ਹੁਣ ਤੱਕ ਦਾ ਸਭ ਤੋਂ ਬਿਹਤਰੀਨ ਆਰਮ ਰੈਸਲਰ ਯਾਨੀ ਕਿ ਪੰਜਾ ਲੜਾਉਣ ਵਾਲਾ ਐਥਲੀਟ ਸਾਬਤ ਹੋਇਆ। ਖਾਸ ਅਤੇ ਵੱਡੀ ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਇਸ ਮੁਕਾਬਲੇ ਦੇ ਸ਼ੁਰੂ ਵਿੱਚ 300 ਤੋਂ ਵਧੇਰੇ ਐਥਲੀਟਾਂ ਨੇ ਆਪਣੇ ਨਾਂ ਦਰਜ ਕਰਾਏ ਸਨ ਅਤੇ ਉਹਨਾਂ ਸਾਰਿਆਂ ਵਿੱਚੋਂ ਕਾਰਜ ਵਿਰਕ ਸਭ ਤੋਂ ਅੱਵਲ ਸਾਬਤ ਹੋਇਆ ਹੈ। ਉਸ ਦੀਆਂ ਇਹਨਾਂ ਪ੍ਰਾਪਤੀਆਂ ਸਦਕਾ ਹੀ ਉਸ ਨੂੰ ਭਾਰਤ ਵਿੱਚ ਹੁੰਦੀ ਪ੍ਰੋ ਪੰਜਾ ਲੀਗ ਵਿੱਚ ਸਿਖਰਲਾ ਦਰਜਾ ਹਾਸਲ ਹੋਇਆ ਅਤੇ ਇਸ ਮਾਮਲੇ ਵਿੱਚ ਉਹ ਕੌਮੀ ਚੈਂਪੀਅਨ ਵੀ ਬਣਿਆ ਹੋਇਆ ਹੈ।
ਭਾਰਤ ਵਿੱਚ ਨਵੀਂ-ਨਵੀਂ ਮਕਬੂਲ ਹੋ ਰਹੀ ਇਸ ਖੇਡ ਵਿੱਚ ਇਸ ਸਿੱਖ ਨੌਜਵਾਨ ਦਾ ਆਉਣਾ ਅਤੇ ਆ ਕੇ ਇੰਨੇ ਵੱਡੇ ਪੱਧਰ ਉੱਤੇ ਸਫਲ ਹੋਣਾ ਆਪਣੇ ਆਪ ਵਿੱਚ ਮਾਇਨੇ ਰੱਖਦਾ ਹੈ ਅਤੇ ਉਸ ਵੱਲੋਂ ਕੇਸਰੀ ਦਸਤਾਰ ਸਜਾ ਕੇ ਬਹੁਤੇ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਅਤੇ ਜਿੱਤ ਹਾਸਲ ਕਰਨਾ ਅਤੇ ਉਸ ਦੇ ਇਸ ਅੰਦਾਜ਼ ਨੂੰ ਸਾਰੀ ਦੁਨੀਆ ਵੇਖ ਵੀ ਰਹੀ ਹੈ ਅਤੇ ਉਸ ਦੀ ਸ਼ਲਾਘਾ ਵੀ ਕਰ ਰਹੀ ਹੈ।